ਹਾਂਜੀ ਦੋਸਤੋ, ਮੈਂ ਤੁਹਾਡਾ ਆਪਣਾ Sandeep Ludhar, ਜ਼ਿਲ੍ਹਾ ਪਟਿਆਲਾ, 22-23 ਜਨਵਰੀ, ਪਿੰਡ ਦਗਾਲ। ਬਹੁਤ ਹੀ ਸੋਹਣਾ Kabaddi ਟੂਰਨਾਮੈਂਟ ਹੋ ਰਿਹਾ, ਬਿੱਟੂ ਦਗਾਲ ਤੇ ਸਰੋਵਰ ਦੀ ਯਾਦ ਵਿੱਚ ਕਰਾਇਆ ਜਾ ਰਿਹਾ ਤੇ ਸਾਰਿਆਂ ਨੂੰ ਮੇਰੇ ਵੱਲੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਮੇਲੇ ਦੀਆਂ ਰੌਣਕਾਂ ਨੂੰ ਵਧਾਓ।
ਹਾਂ ਤਾਂ ਦੋਸਤੋ, ਤੁਸੀਂ ਸਾਰੇ ਵੀਰਾਂ ਨੇ ਇਹ ਜਿਹੜੀ Sandeep Ludhar ਦੀ ਉਹ ਵੀਡੀਓ ਦੇਖ ਲਈ ਹੋਵੇਗੀ। ਇਹ Kabaddi ਕੱਪ ਦੁਗਾਲ ਦਾ 22 ਅਤੇ 23 ਜਨਵਰੀ 2024 ਨੂੰ ਹੋਵੇਗਾ। 23 ਜਨਵਰੀ ਨੂੰ ਦੋਸਤੋ ਇੱਥੇ ਆਲ ਓਪਨ ਦੀਆਂ 16 ਸੱਦੀਆਂ ਹੋਈਆਂ ਟੀਮਾਂ ਖੇਡਣਗੀਆਂ, ਜਿਹਦਾ ਫਸਟ ਇਨਾਮ 1 ਲੱਖ ਰੁਪਏ ਅਤੇ ਸੈਕਿੰਡ 75,000 ਰੁਪਏ ਹੋਵੇਗਾ ਅਤੇ ਬੈਸਟ ਰੇਡਰ ਅਤੇ ਜਾਫੀ ਨੂੰ 51 51,000 ਰੁਪਏ ਦਿੱਤੇ ਜਾਣਗੇ। ਅਤੇ ਇੱਥੇ ਵੱਡੇ ਵੱਡੇ ਸੁਪਰਸਟਾਰ ਪਲੇਅਰ ਪਾਲੇ ਜਲਾਲਪੁਰ, ਦੁੱਲੇ ਬੱਗੇ ਪਿੰਡ ਵਰਗੇ, ਫਰਿਆਦ ਸਾਜੀ ਹੋਣੀ ਵਰਗੇ ਅਤੇ ਹੋਰ ਵੀ ਸਾਰੇ ਜਿਹੜੇ ਕਿ ਅੱਜ ਦੇ ਸਮੇਂ ਵਿੱਚ ਖੇਡਦੇ ਨੇ, ਸਾਰੇ ਉਹ ਪਲੇਅਰ ਖੇਡਣਗੇ। ਅਤੇ ਇਹ Kabaddi ਕੱਪ live ਚੱਲੂਗਾ Kabaddi 365 ਤੇ ਅਤੇ ਤੁਸੀਂ ਸਾਰੇ ਵੀਰ ਵੀ ਜ਼ਰੂਰ ਪਹੁੰਚਿਓ। ਤਾਂ ਇਹ ਸੀ ਅੱਜ ਦੀ ਵੀਡੀਓ, ਤੁਹਾਨੂੰ ਕਿਵੇਂ ਲੱਗੀ ਕਮੈਂਟਾਂ ਵਿੱਚ ਜ਼ਰੂਰ ਲਿਖੋ। ਧੰਨਵਾਦ।